ਲੈ ਪਿਆਰੇ ਦੋਸਤੋ, ਮੈਂ ਤੁਹਾਨੂੰ ਅੱਜ ਇੱਥੇ ਕੋਈ ਜਾਦੂ ਦੇ ਟ੍ਰਿਕ ਵਿਖਾਉਣ ਲੱਗਿਆ। ਜਾਦੂ ਕੀ ਹੁੰਦਾ ਹੈ? ਜਾਦੂ ਹੁੰਦੀ ਹੈ ਹੇਰਾ ਫੇਰੀ, ਹੱਥ ਦੀ ਸਫਾਈ। ਇਹ ਕੋਈ ਕਲਾ ਹੈ, ਸਿਰਫ ਕਲਾ ਹੈ। ਇਹ ਕੋਈ ਤਾਂਤਰਿਕ ਵਿੱਦਿਆ ਨਹੀਂ, ਇਹ ਕੋਈ ਮੰਤਰ ਨਹੀਂ। ਹੁਣ ਤੁਹਾਨੂੰ ਮੈਂ ਕੋਈ ਟ੍ਰਿਕ ਵਿਖਾਊਂਗਾ। ਇਹ ਸਾਥੀ ਜਿਹੜੇ ਦਰਸ਼ਕ ਬੈਠੇ ਹੈ। ਹਾਂ ਸਰ, ਤੁਹਾਡਾ ਸ਼ੁਭ ਨਾਮ?
ਵਿਨੋਦ ਬਾਰੇਕਾ ਜੀ।
ਵਿਨੋਦ ਬਾਰੇਕਾ।
ਬਾਰੇਕਾ ਜੀ।
ਤੁਸੀਂ ਹੱਥ ਇਸ ਤਰ੍ਹਾਂ ਕਰਨੇ ਆ, ਠੀਕ ਹੈ? ਜੋ ਮੈਂ ਗੱਲ ਤੁਹਾਨੂੰ ਕਹੂੰਗਾ, ਤੁਸੀਂ ਮੇਰੀ ਗੱਲ ਮੰਨਣੀ ਹੈ।
ਠੀਕ ਜੀ। ਠੀਕ ਜੀ।
ਠੀਕ ਹੈ? ਤੋ ਮੇਰੀ ਗੱਲ ਨੂੰ ਤੁਸੀਂ ਬੜੇ ਧਿਆਨ ਨਾਲ ਸੁਣਨਾ ਹੈ।
ਠੀਕ ਹੈ ਜੀ।
ਕੁਝ ਸਮੇਂ ਬਾਅਦ ਤੁਹਾਨੂੰ ਮੇਰੀਆਂ ਗੱਲਾਂ ਸੁਣਨੀਆਂ ਬੰਦ ਹੋ ਜਾਣਗੀਆਂ।
ਠੀਕ ਹੈ ਜੀ।
ਤੁਹਾਨੂੰ ਮੈਂ ਬੁਲਾਊਂਗਾ, ਸ਼ਾਇਦ ਤੁਸੀਂ ਨਾ ਬੋਲੋ ਸ਼ਾਇਦ। ਠੀਕ ਹੈ? ਹੱਥ ਇਸ ਤਰ੍ਹਾਂ ਕਰੋ ਜੀ। ਮਨੋਜ ਜੀ, ਮੇਰੀ ਅੱਖਾਂ 'ਚ ਅੱਖਾਂ ਪਾਓ। ਹੁਣ ਤੁਹਾਨੂੰ ਮੇਰੇ ਅੱਖਾਂ 'ਚ ਕੁਝ ਦਿਖ ਰਿਹਾ ਹੈ? ਹਾਂ, ਹੁਣ ਤੁਹਾਡੀਆਂ ਹੌਲੀ ਹੌਲੀ ਅੱਖਾਂ ਬੰਦ ਹੋਣ ਲੱਗਣਗੀਆਂ। ਹੌਲੀ ਹੌਲੀ ਤੁਹਾਡੀਆਂ ਅੱਖਾਂ ਬੰਦ ਹੋ ਜਾਣਗੀਆਂ। ਤੁਸੀਂ ਕੋਸ਼ਿਸ਼ ਕਰੋਗੇ ਅੱਖਾਂ ਖੋਲ੍ਹਣ ਦੀ, ਪਰ ਅੱਖਾਂ ਤੁਹਾਡੀਆਂ ਖੁੱਲ੍ਹਣਗੀਆਂ ਨਹੀਂ, ਅੱਖਾਂ ਬੰਦ ਹੋ ਜਾਣਗੀਆਂ। ਤੁਹਾਡੀਆਂ ਅੱਖਾਂ ਬਿਲਕੁਲ ਬੰਦ ਹੋ ਜਾਣਗੀਆਂ। ਤੁਸੀਂ ਮੇਰੀ ਗੱਲ ਸੁਣ ਪਾ ਰਹੇ ਹੋ ਜੀ? ਮਨੋਜ ਜੀ, ਤੁਸੀਂ ਮੇਰੀ ਗੱਲ ਸੁਣ ਪਾ ਰਹੇ ਹੋ? ਮਨੋਜ ਜੀ, ਤੁਸੀਂ ਮੇਰੀ ਗੱਲ ਨਹੀਂ ਸੁਣ ਪਾ ਰਹੇ? ਮਨੋਜ ਜੀ, ਤੁਸੀਂ ਮੇਰੀ ਗੱਲ ਨਹੀਂ ਸੁਣ ਪਾ ਰਹੇ? ਲਓ ਜੀ, ਇਹ ਜੋ ਆਦਮੀ ਹੈ, ਇਹ ਹਿਪਨੋਟਿਜ਼ਮ ਹੋ ਚੁੱਕਿਆ ਹੈ। ਇਹਨੂੰ ਆਪਣੀਆਂ ਗੱਲਾਂ ਨਹੀਂ ਸੁਣ ਰਹੀਆਂ, ਨਾ ਹੀ ਕੋਈ ਆਪਣੀ ਬਾਡੀ ਦੀ ਮੂਵਮੈਂਟ ਕਰ ਰਿਹਾ, ਨਾ ਹੀ ਹਿਲ ਜੁਲ ਰਿਹਾ ਹੈ। ਇਹ ਇੱਕ ਵਿਗਿਆਨ, ਨਾ ਕਿ ਇਹ ਕੋਈ ਜਾਦੂ ਹੈ, ਕੋਈ ਮੰਤਰ ਹੈ। ਬਹੁਤ ਸਾਰੇ ਟੀਵੀ ਦੇ ਉੱਤੇ ਸੀਰੀਅਲ ਦੇਖਦੇ ਹੋ ਜਾਂ ਹੋਰ ਕਈ ਬਾਬੇ ਦੇਖਦੇ ਹੋ, ਉਹ ਕੀ ਹੈ, ਉਹ ਹਿਪਨੋਟਿਜ਼ਮ ਕਰਕੇ ਲੋਕਾਂ ਤੋਂ ਕਤਲ ਵੀ ਕਰਵਾ ਲੈਂਦੇ ਆ ਤੇ ਹੋਰ ਵੀ ਕੁਛ ਕਰ ਲੈਂਦੇ। ਇਹੋ ਜਿਹਾ ਕੁਛ ਨਹੀਂ ਹੁੰਦਾ ਗਾ।
ਤੁਸੀਂ ਇਹਨਾਂ ਨੂੰ ਹਿਪਨੋਟਾਈਜ਼ ਕੀਤਾ, ਇਹ ਚੈੱਕ ਕਿੱਦਾਂ ਹੋਊਗਾ?
ਚੈੱਕ ਤੁਸੀਂ ਉਹਨਾਂ ਨੂੰ ਬੁਲਾਓ ਕਿ ਬੋਲਣਗੇ ਨਹੀਂ।
ਵਿਨੋਦ ਜੀ, ਮੈਂ ਇਹਨਾਂ ਨੂੰ ਟੱਚ ਕਰਾਂ, ਇਹਨਾਂ ਨੂੰ ਪਤਾ ਲੱਗੇਗਾ?
ਇਹਨਾਂ ਨੂੰ ਥੋੜਾ ਪਤਾ ਜ਼ਰੂਰ ਲੱਗੂਗਾ।
ਜੀ।
ਥੋੜਾ ਪਤਾ ਲੱਗੂਗਾ, ਪਰ ਇਹ ਸੁੱਤੇ ਹੋਏ, ਜਿਵੇਂ ਆਪਾਂ ਸੁੱਤੇ ਬੰਦੇ ਨੂੰ ਦਬਾਉਂਦੇ ਹਾਂ, ਇਸ ਤਰ੍ਹਾਂ ਹੀ ਪਤਾ ਲੱਗੂਗਾ।
ਕਈ ਵਾਰੀ ਇਦਾਂ ਹੁੰਦਾ, ਇਹਨਾਂ ਨੂੰ ਲਟਾ ਕੇ ਜਿੱਦਾਂ ਇਹਨਾਂ ਦੀ ਤੁਸੀਂ ਇਹ ਬਹੁਤ ਸਖਤ ਕਰ ਦਿੱਤੀ, ਉਹ ਕਹਿੰਦੇ ਆ ਵੀ ਇਹ ਮੈਂ ਸਖਤ ਕਰ ਦਿੱਤੀ, ਜਦ ਤੱਕ ਮੈਂ ਢਿੱਲੀ ਨਹੀਂ ਕਰਾਂਗਾ ਇਹ ਢਿੱਲੀ ਨਹੀਂ ਹੋਣੀ।
ਇਹ ਬਹੁਤ ਸਾਰੇ ਟ੍ਰਿਕ ਹੈ। ਟ੍ਰਿਕ ਕੀ ਹੁੰਦੇ ਆ ਵੀ ਜਿਹੜੇ ਬੰਦੇ ਨੂੰ ਤੁਸੀਂ ਹਿਪਨੋਟਾਈਜ਼ ਕਰਦੇ ਹੋ ਜਾਂ ਜਿਹੜਾ ਟੀਵੀ ਦੇ ਉੱਤੇ ਵਿਖਾਇਆ ਜਾਂਦਾ ਹੈ, ਉਹ ਕੀ ਹੁੰਦਾ ਹੈ? ਉਹ ਉਹਨਾਂ ਦੇ ਨਾਲ ਦਾ ਹੀ ਬੰਦਾ ਦਰਸ਼ਕਾਂ ਦੇ ਵਿੱਚ ਬੈਠਾ ਹੁੰਦਾ ਹੈ ਜਾਂ ਉਹਨਾਂ ਦੇ ਨਾਲ ਰਲਿਆ ਹੁੰਦਾ ਹੈ। ਉਹ ਕੀ ਹੈ, ਉਹ ਆਪਣੀ ਬਾਡੀ ਨੂੰ ਉਸ ਤਰ੍ਹਾਂ ਕਰ ਲੈਂਦਾ ਹੈ। ਅਸੀਂ ਵੀ, ਸਾਡੇ ਇੱਕ ਦੋ ਬੰਦੇ ਆ, ਉਹ ਸਰੀਰ ਨੂੰ ਇੰਨਾ ਕੁ ਅਕੜਾ ਲੈਂਦੇ ਆ, ਅਸੀਂ ਹੁਣ ਸਿਰ ਤੋਂ ਪਾਛਾ ਫੜ ਕੇ ਚੁੱਕੀਏ ਤਾਂ ਲੱਕੜ ਵਾਂਗੂ ਐ ਚੱਕੇ ਜਾਂਦੇ, ਜਿਵੇਂ ਗਾਡਰ ਚੱਕਦੇ ਹਾਂ ਆਪਾਂ।
ਇਹਦਾ ਮਤਲਬ ਆ ਇਹ ਹੁੰਦਾ ਨਹੀਂ, ਇਹ ਦੋ ਬੰਦਿਆਂ ਨੇ ਪਲਾਨ ਕਰਕੇ ਕੀਤਾ ਹੁੰਦਾ।
ਇਹ ਪਲਾਨ ਕਰਕੇ ਕੀਤਾ ਜਾਂਦਾ ਜੀ। ਹਿਪਨੋਟਿਜ਼ਮ ਹੈ, ਪਰ ਹਿਪਨੋਟਿਜ਼ਮ ਇੱਕ ਵਿਗਿਆਨ ਹੈ ਜਿਹਨੂੰ ਆਪਾਂ ਮਾਨਸਿਕ ਰੋਗਾਂ ਦੇ ਇਲਾਜ ਵਾਸਤੇ ਵਰਤ ਸਕਦੇ ਹਾਂ, ਨਾ ਕਿ ਉਹਨੂੰ ਆਪਾਂ ਆਪਣੇ ਕਿਸੇ ਪਰਸਨਲ ਯੂਜ਼ ਵਾਸਤੇ ਵਰਤ ਸਕਦੇ ਹਾਂ।
ਤੇ ਇਹਨੂੰ ਲੈ ਕੇ ਬਹੁਤ ਸਾਰਾ ਪ੍ਰਚਾਰ ਹੁੰਦਾ, ਬਾਡੀ ਸਖਤ ਕਰ ਦਿੱਤੀ ਗਈ ਆ, ਇਹਨੂੰ 1 ਮਿੰਟ ਦੇ ਵਿੱਚ ਅਸੀਂ ਦਿਖਾਉਂਦੇ ਨੇ, ਚੁਟਕੀ ਮਾਰ ਕੇ ਕਰ ਦਿੰਦੇ ਆ। ਕਿ ਚੁਟਕੀ ਮਾਰ ਕੇ ਹਿਪਨੋਟਾਈਜ਼ ਹੋ ਜਾਂਦੇ ਆ?
ਬਿਲਕੁਲ ਨਹੀਂ ਹੁੰਦੇ ਜੀ। ਇਹਦੇ ਵਾਸਤੇ ਅਵਸਥਾ ਚਾਹੀਦੀ ਹੈ ਹਿਪਨੋਟਾਈਜ਼ ਵਾਸਤੇ ਤਾਂ, ਉਹਦੇ ਵਾਸਤੇ ਸਮਾਂ ਵੀ ਚਾਹੀਦਾ, ਘੱਟੋ ਘੱਟ ਆਪਾਂ ਨੂੰ 10, 15, 20 ਮਿੰਟ ਤੋਂ ਅੱਧਾ ਘੰਟਾ, ਘੰਟਾ ਵੀ ਲੱਗ ਸਕਦਾ ਹੈ। ਤੇ ਹਿਪਨੋਟਿਜ਼ਮ ਹੋਣ ਵਾਲਾ ਵਿਅਕਤੀ ਹੈ ਜਿਹੜਾ, ਜਿਹਨੂੰ ਆਪਾਂ ਹਿਪਨੋਟਿਜ਼ਮ ਕਰਨਾ ਹੈ, ਉਹ ਆਪਣੇ ਨਾਲ ਸਹਿਮਤ ਹੋਵੇ ਕਿ ਮੈਂ ਹਿਪਨੋਟਿਜ਼ਮ ਹੋਣਾ ਚਾਹੁੰਦਾ।
ਕਈ ਲੋਕ ਨੇ
ਇਹ ਨਹੀਂਗਾ ਵੀ ਕੋਈ ਬੰਦਾ ਆਇਆ, ਉਹ ਤੇ ਆਪਾਂ ਮੰਤਰ ਮਾਰਿਆ, ਉਹ ਹਿਪਨੋਟਿਜ਼ਮ ਹੋ ਗਿਆ, ਜਾਂ ਉਹ ਡਿੱਗ ਪਿਆ, ਜਾਂ ਉਹ ਤੜਫਣ ਲੱਗ ਗਿਆ, ਜਾਂ ਕੋਈ ਇਹੋ ਜਿਹਾ ਹੋ ਗਿਆ। ਇਹੋ ਜਿਹਾ ਕੁਝ ਨਹੀਂ ਹੁੰਦਾ ਜੀ।
ਇਹ ਸਾਰਾ ਕੁਝ ਜਿਹੜਾ ਹੈਗਾ ਕੂੜ ਪ੍ਰਚਾਰ ਆ, ਅੰਧ ਵਿਸ਼ਵਾਸ ਆ।
ਬਿਲਕੁਲ ਅੰਧ ਵਿਸ਼ਵਾਸ ਹੈ ਜੀ, ਕੂੜ ਪ੍ਰਚਾਰ ਹੈ, ਇੱਕ ਠੱਗੀ ਦਾ ਸਾਧਨ ਬਣਾਇਆ ਹੋਇਆ ਲੋਕਾਂ ਨੇ। ਕੁਛ ਕੁ ਬੰਦੇ, ਜਿਹੜੇ ਬੰਦੇ ਠੱਗੀ ਮਾਰਦੇ ਆ, ਉਹਨਾਂ ਦੀ ਨਕਲ ਕਰਕੇ ਉਹ ਆਪਦਾ ਫੇਮਸ ਹੋਣ ਵਾਸਤੇ ਉਹਨਾਂ ਨੂੰ ਤਾਂ ਭੰਡਦੇ ਆ ਕਿ ਉਹ ਜੀ ਐਂ ਕਰਦੇ ਆ, ਉਹ ਐਂ ਕਰਦੇ ਆ, ਇਹ ਐਂ ਨਹੀਂ ਹੁੰਦਾ ਜੀ, ਇਹ ਵਿਗਿਆਨ ਹੁੰਦਾ ਸੀ, ਐਂ ਕਰਦੇ ਆ। ਪਰ ਇਹੋ ਜਿਹਾ ਹੁੰਦਾ ਨਹੀਂ। ਉਹ ਵੀ ਇੱਕ ਤਰ੍ਹਾਂ ਦੇ ਨਾਲ ਆਪਣਾ ਜਿਹੜਾ ਉਹ ਪ੍ਰਚਾਰ ਤੇ ਮਸ਼ਹੂਰ ਹੋਣ ਵਾਸਤੇ ਹੀ ਕਰਦੇ ਆ।
ਚਲੋ ਜੀ, ਇਹਨਾਂ ਨੂੰ ਉਠਾ ਲਓ ਹੁਣ।
ਹਾਂ ਮਨੋਜ ਜੀ, ਉੱਠ ਗਏ। ਲਓ ਮਨੋਜ ਜੀ ਉੱਠ ਗਏ ਜੀ। ਹਾਂਜੀ, ਸੋ ਇਹ ਹੀ ਹੈ ਵੀ ਲੋਕਾਂ ਨੂੰ ਅੰਧ ਵਿਸ਼ਵਾਸ 'ਚ ਨਹੀਂ ਪੈਣਾ ਚਾਹੀਦਾ।
ਮਨੋਜ ਜੀ।
ਇਹ ਜਿਹੜੇ ਟ੍ਰਿਕ ਹੈ, TARKSHEEL society Punjab ਦਾ 5 ਲੱਖ ਰੁਪਏ ਦਾ ਇਨਾਮ ਹੈ, ਹੋਰ ਸੰਸਥਾਵਾਂ ਨੂੰ ਰਲਾ ਕੇ ਕਰੋੜ ਤੋਂ ਉੱਪਰ ਇਨਾਮ ਬਣ ਜਾਂਦਾ ਹੈ। ਜੇ ਕੋਈ ਬੰਦਾ ਅਸਲ ਜਾਦੂ ਵਿਖਾ ਸਕੇ ਜਾਂ ਅਸਲ ਮੰਤਰ ਕਰ ਸਕੇ ਜਾਂ ਕੋਈ ਸਾਡਾ ਨੁਕਸਾਨ ਕਰ ਸਕੇ ਜਾਂ ਕੋਈ ਵੀ ਗੈਬੀ ਸ਼ਕਤੀ ਕੋਈ ਵੀ ਵਿਖਾ ਸਕਦਾ ਹੋਵੇ, ਉਹਦੇ ਵਾਸਤੇ ਸਪੈਸ਼ਲ ਚੈਲੰਜ ਵੀ ਹੈ ਤੇ ਇਨਾਮ ਵੀ ਹੈ। ਪਰ ਅੱਜ 40 ਸਾਲ ਹੋ ਗਏ ਸੁਸਾਇਟੀ ਬਣੀ ਨੂੰ, ਅਜੇ ਤੱਕ ਕੋਈ ਬੰਦਾ ਸਾਹਮਣੇ ਨਹੀਂ ਆਇਆ ਜਿਹੜਾ ਬੰਦਾ ਇਹ ਇਨਾਮ ਜਿੱਤ ਸਕੇ।